Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਗੱਲਬਾਤ ਤੇ। ਸੰਗਤ ਜੀ, ਕੀ ਤੁਸੀਂ ਕਦੇ ਸੋਚਿਆ ਹੈ ਕਿ ਮਹਾਨ ਵਿਚਾਰ ਕਿੱਥੋਂ ਆਉਂਦੇ ਹਨ? ਇੱਕ ਕਵੀ ਨੂੰ ਉਹ ਸ਼ਬਦ ਕਿੱਥੋਂ ਮਿਲਦੇ ਹਨ ਜੋ ਸਿੱਧਾ ਸਾਡੇ ਦਿਲ ਵਿੱਚ ਉਤਰ ਜਾਂਦੇ ਹਨ? ਇੱਕ ਸੰਗੀਤਕਾਰ ਨੂੰ ਉਹ ਧੁਨ ਕਿੱਥੋਂ ਸੁਣਾਈ ਦਿੰਦੀ ਹੈ ਜੋ ਸਾਡੀ ਰੂਹ ਨੂੰ ਛੂਹ ਲੈਂਦੀ ਹੈ? ਅਤੇ ਇੱਕ ਪੈਗੰਬਰ ਜਾਂ ਗੁਰੂ ਨੂੰ ਉਹ ਗਿਆਨ ਕਿੱਥੋਂ ਹਾਸਲ ਹੁੰਦਾ ਹੈ ਜੋ ਪੂਰੀ ਮਨੁੱਖਤਾ ਦਾ ਮਾਰਗਦਰਸ਼ਨ ਕਰਦਾ ਹੈ? ਇਹ ਸਵਾਲ ਮਨੁੱਖੀ ਇਤਿਹਾਸ ਜਿੰਨਾ ਹੀ ਪੁਰਾਣਾ ਹੈ। ਦੁਨੀਆ ਦੇ ਹਰ ਧਰਮ ਅਤੇ ਸੱਭਿਆਚਾਰ ਨੇ ਇਸ ਰੱਬੀ ਪ੍ਰੇਰਨਾ ਦੇ ਸਰੋਤ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਇਸਲਾਮ ਧਰਮ ਵਿੱਚ ਇਸ ਨੂੰ Wahy ਕਿਹਾ ਜਾਂਦਾ ਹੈ, ਉਹ ਰੱਬੀ ਸੰਦੇਸ਼ ਜੋ ਹਜ਼ਰਤ ਮੁਹੰਮਦ ਸਾਹਿਬ ਤੇ ਨਾਜ਼ਿਲ ਹੋਇਆ। ਈਸਾਈ ਧਰਮ ਵਿੱਚ ਪਵਿੱਤਰ ਆਤਮਾ ਦੀ ਪ੍ਰੇਰਨਾ ਦੀ ਗੱਲ ਕੀਤੀ ਜਾਂਦੀ ਹੈ, ਜਿਸ ਨੇ ਬਾਈਬਲ ਦੇ ਲਿਖਾਰੀਆਂ ਨੂੰ ਗਿਆਨ ਬਖਸ਼ਿਆ। ਹਿੰਦੂ ਧਰਮ ਦੇ ਸਭ ਤੋਂ ਪੁਰਾਣੇ ਗ੍ਰੰਥਾਂ ਵੇਦਾਂ ਨੂੰ Shruti ਕਿਹਾ ਜਾਂਦਾ ਹੈ, ਜਿਸ ਦਾ ਅਰਥ ਹੈ ਜੋ ਸੁਣਿਆ ਗਿਆ। ਮੰਨਿਆ ਜਾਂਦਾ ਹੈ ਕਿ ਇਹ ਗਿਆਨ ਰਿਸ਼ੀਆਂ ਨੇ ਡੂੰਘੇ ਧਿਆਨ ਵਿੱਚ ਸਿੱਧਾ ਸੁਣਿਆ ਸੀ। ਸਾਡੇ ਸਿੱਖ ਧਰਮ ਵਿੱਚ ਇਸ ਅੰਤਿਮ ਅਤੇ ਬ੍ਰਹਮ ਸਰੋਤ ਲਈ ਇੱਕ ਬਹੁਤ ਹੀ ਖੂਬਸੂਰਤ ਸ਼ਬਦ ਹੈ, ਧੁਰ। ਅਤੇ ਇਸ ਸਰੋਤ ਤੋਂ ਆਏ ਗਿਆਨ ਨੂੰ ਅਸੀਂ ਬੜੀ ਸ਼ਰਧਾ ਨਾਲ ਧੁਰ ਕੀ ਬਾਣੀ ਕਹਿੰਦੇ ਹਾਂ। ਪਰ ਅਕਸਰ ਅਸੀਂ ਇਸ ਸ਼ਬਦ ਦੇ ਅਸਲ ਅਰਥਾਂ ਦੀ ਡੂੰਘਾਈ ਵਿੱਚ ਨਹੀਂ ਜਾਂਦੇ। ਕਈ ਵਾਰ ਅਸੀਂ ਬੱਚਿਆਂ ਵਾਂਗ ਸੋਚਦੇ ਹਾਂ ਕਿ ਸ਼ਾਇਦ ਅਸਮਾਨ ਵਿੱਚ ਕੋਈ ਥਾਂ ਹੈ, ਕੋਈ ਰੱਬੀ ਦਰਬਾਰ ਹੈ, ਜਿੱਥੋਂ ਇਹ ਬਾਣੀ ਇੱਕ ਸੰਦੇਸ਼ ਵਾਂਗ ਭੇਜੀ ਜਾਂਦੀ ਹੈ, ਜਿਵੇਂ ਕੋਈ ਰੇਡੀਓ ਸਟੇਸ਼ਨ ਹੋਵੇ। ਪਰ ਗੁਰਬਾਣੀ ਦਾ ਫਲਸਫਾ ਇਸ ਤੋਂ ਕਿਤੇ ਵੱਧ ਡੂੰਘਾ ਅਤੇ ਕ੍ਰਾਂਤੀਕਾਰੀ ਹੈ। ਗੁਰੂ ਸਾਹਿਬਾਨ ਦਾ ਜਵਾਬ ਇਸ ਸਰੋਤ ਨੂੰ ਕਿਸੇ ਦੂਰ ਦੁਰਾਡੇ ਅਸਮਾਨ ਵਿੱਚ ਨਹੀਂ, ਸਗੋਂ ਸਾਡੇ ਬਹੁਤ ਬਹੁਤ ਨੇੜੇ ਸਥਾਪਿਤ ਕਰਦਾ ਹੈ। ਤਾਂ ਫਿਰ ਇਹ ਧੁਰ ਅਸਲ ਵਿੱਚ ਕਿੱਥੇ ਹੈ? ਗੁਰਬਾਣੀ ਬਾਕੀ ਦੁਨੀਆ ਦੇ ਧਾਰਮਿਕ ਗ੍ਰੰਥਾਂ ਤੋਂ ਕਿਵੇਂ ਵਿਲੱਖਣ ਹੈ? ਅਤੇ ਸਭ ਤੋਂ ਜ਼ਰੂਰੀ, ਅਸੀਂ ਉਸ ਧੁਰ ਕੀ ਬਾਣੀ ਦੀ ਆਵਾਜ਼ ਨੂੰ ਕਿਵੇਂ ਸੁਣ ਸਕਦੇ ਹਾਂ? ਆਓ ਅੱਜ ਦੀ ਇਸ ਗੱਲਬਾਤ ਵਿੱਚ ਇਸੇ ਰੂਹਾਨੀ ਸਫ਼ਰ ਤੇ ਚੱਲੀਏ। ਭਾਗ 1, ਗੁਰਬਾਣੀ ਬਾਕੀ ਧਾਰਮਿਕ ਗ੍ਰੰਥਾਂ ਤੋਂ ਕਿਉਂ ਵਿਲੱਖਣ ਹੈ? ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ Guru Granth Sahib ਜੀ ਵਿੱਚ ਦਰਜ ਬਾਣੀ ਬਹੁਤ ਸਾਰੇ ਦੂਜੇ ਧਰਮ ਗ੍ਰੰਥਾਂ ਤੋਂ ਇੱਕ ਖਾਸ ਗੱਲੋਂ ਵੱਖਰੀ ਹੈ। ਦੁਨੀਆ ਦੇ ਕਈ ਧਰਮਾਂ ਵਿੱਚ ਪਵਿੱਤਰ ਗ੍ਰੰਥ ਉਹਨਾਂ ਦੇ ਪੈਗੰਬਰਾਂ ਜਾਂ ਰਹਿਬਰਾਂ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਕਾਫੀ ਸਮੇਂ ਬਾਅਦ ਉਹਨਾਂ ਦੇ ਚੇਲਿਆਂ ਜਾਂ ਪੈਰੋਕਾਰਾਂ ਦੁਆਰਾ ਲਿਖੇ ਗਏ ਸਨ।
ਜਦੋਂ ਕੋਈ ਚੇਲਾ ਆਪਣੇ ਮੁਰਸ਼ਦ ਦੀ ਗੱਲ ਨੂੰ ਯਾਦ ਕਰਕੇ ਲਿਖਦਾ ਹੈ, ਤਾਂ ਇਹ ਸੁਭਾਵਿਕ ਹੈ ਕਿ ਉਸ ਵਿੱਚ ਉਸ ਦੇ ਆਪਣੇ ਵਿਚਾਰ ਅਤੇ ਸਮਝ ਵੀ ਸ਼ਾਮਲ ਹੋ ਜਾਂਦੀ ਹੈ। ਇਸ ਨਾਲ ਅਸਲ ਸੰਦੇਸ਼ ਦੇ ਧੁੰਦਲਾ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਪਰ ਗੁਰਬਾਣੀ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ Guru Granth Sahib ਜੀ ਵਿੱਚ ਦਰਜ ਬਾਣੀ ਗੁਰੂ ਸਾਹਿਬਾਨ, ਭਗਤਾਂ ਅਤੇ ਸੂਫੀ ਫਕੀਰਾਂ ਨੇ ਆਪ ਉਚਾਰੀ ਅਤੇ ਉਸ ਨੂੰ ਲਿਖਤੀ ਰੂਪ ਵੀ ਆਪ ਹੀ ਦਿੱਤਾ। ਗੁਰੂ ਅਰਜਨ ਸਾਹਿਬ ਜੀ ਨੇ ਇਸ ਸਾਰੀ ਬਾਣੀ ਨੂੰ ਇੱਕ ਥਾਂ ਇਕੱਠਾ ਕਰਕੇ ਹਰ ਲਿਖਾਰੀ ਦਾ ਨਾਮ ਸਪਸ਼ਟ ਕਰਕੇ ਇੱਕ ਅਜਿਹਾ ਗ੍ਰੰਥ ਤਿਆਰ ਕੀਤਾ ਜਿਸ ਵਿੱਚ ਮਿਲਾਵਟ ਦੀ ਕੋਈ ਗੁੰਜਾਇਸ਼ ਹੀ ਨਹੀਂ ਛੱਡੀ। ਇਸੇ ਲਈ ਇਸ ਨੂੰ ਸੱਚੀ ਬਾਣੀ ਕਿਹਾ ਜਾਂਦਾ ਹੈ। ਭਾਗ 2, ਵੱਡਾ ਸਵਾਲ, ਧੁਰ ਕਿੱਥੇ ਹੈ? ਹੁਣ ਅਸੀਂ ਆਪਣੀ ਗੱਲਬਾਤ ਦੇ ਮੁੱਖ ਸਵਾਲ ਤੇ ਆਉਂਦੇ ਹਾਂ। ਜੇ ਇਹ ਬਾਣੀ ਗੁਰੂਆਂ ਅਤੇ ਭਗਤਾਂ ਨੇ ਉਚਾਰੀ, ਤਾਂ ਫਿਰ ਇਸ ਨੂੰ ਧੁਰ ਕੀ ਬਾਣੀ ਕਿਉਂ ਕਿਹਾ ਜਾਂਦਾ ਹੈ? ਇਹ ਖਸਮ ਕੀ ਬਾਣੀ ਦਾ ਖਸਮ ਕਿੱਥੇ ਬੈਠਾ ਹੈ? ਗੁਰਬਾਣੀ ਦਾ ਫਲਸਫਾ ਸਾਨੂੰ ਦੱਸਦਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਰੱਬ ਕਿਸੇ ਅਸਮਾਨ ਤੇ ਨਹੀਂ ਬੈਠਾ ਜੋ ਉੱਪਰੋਂ ਹੁਕਮ ਭੇਜਦਾ ਹੈ। ਗੁਰਬਾਣੀ ਸਪਸ਼ਟ ਕਰਦੀ ਹੈ ਕਿ ਉਹ ਰੱਬ, ਉਹ ਖਸਮ, ਉਹ ਪਰਮਾਤਮਾ ਤਾਂ ਹਰ ਇੱਕ ਦੇ ਅੰਦਰ, ਹਰ ਇੱਕ ਦੇ ਹਿਰਦੇ ਵਿੱਚ ਵਸਦਾ ਹੈ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਸਭੈ ਘਟ ਰਾਮੁ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਭਾਵ ਹਰ ਸਰੀਰ ਦੇ ਅੰਦਰ ਉਹ ਰਾਮ ਹੀ ਬੋਲ ਰਿਹਾ ਹੈ। ਉਸ ਰਾਮ ਤੋਂ ਬਿਨਾਂ ਹੋਰ ਕੌਣ ਬੋਲ ਸਕਦਾ ਹੈ? ਇਸ ਲਈ ਧੁਰ ਕੀ ਬਾਣੀ ਦਾ ਅਸਲ ਮਤਲਬ ਹੈ ਅੰਤਰ ਆਤਮਾ ਦੀ ਆਵਾਜ਼। ਉਹ ਆਵਾਜ਼ ਜੋ ਸਾਡੇ ਜ਼ਮੀਰ, ਸਾਡੇ ਹਿਰਦੇ ਦੇ ਅੰਦਰੋਂ ਆਉਂਦੀ ਹੈ, ਉਹੀ ਰੱਬੀ ਆਵਾਜ਼ ਹੈ, ਉਹੀ ਧੁਰ ਹੈ। ਭਾਗ 3, ਸੱਚੀ ਟਕਸਾਲ, ਰੱਬੀ ਆਵਾਜ਼ ਕਿਵੇਂ ਸੁਣੀਏ? ਹੁਣ ਇੱਕ ਹੋਰ ਸਵਾਲ ਪੈਦਾ ਹੁੰਦਾ ਹੈ। ਜੇ ਰੱਬ ਹਰ ਇੱਕ ਦੇ ਅੰਦਰ ਬੋਲਦਾ ਹੈ, ਤਾਂ ਹਰ ਇੱਕ ਦੀ ਗੱਲ ਧੁਰ ਕੀ ਬਾਣੀ ਕਿਉਂ ਨਹੀਂ ਹੁੰਦੀ? ਇਸ ਦਾ ਜਵਾਬ ਇਹ ਹੈ ਕਿ ਕਈ ਕਾਰਨਾਂ ਕਰਕੇ ਸਾਡੀ ਜ਼ਮੀਰ ਜਾਂ ਅੰਤਰ ਆਤਮਾ ਭ੍ਰਿਸ਼ਟ ਹੋ ਜਾਂਦੀ ਹੈ, ਮੈਲੀ ਹੋ ਜਾਂਦੀ ਹੈ। ਇਸ ਲਈ ਸਾਡੇ ਅੰਦਰੋਂ ਆਉਂਦੀ ਆਵਾਜ਼ ਵੀ ਸ਼ੁੱਧ ਨਹੀਂ ਹੁੰਦੀ। ਗੁਰੂ ਸਾਹਿਬ ਨੇ ਸਿਰਫ ਉਹੀ ਬਾਣੀ ਗ੍ਰੰਥ ਵਿੱਚ ਦਰਜ ਕੀਤੀ ਜੋ ਇੱਕ ਖਾਸ ਰੂਹਾਨੀ ਮਿਆਰ ਦੀ ਸੀ ਅਤੇ ਮਨੁੱਖਤਾ ਨੂੰ ਸਚਿਆਰ ਬਣਾਉਣ ਦਾ ਸੁਨੇਹਾ ਦਿੰਦੀ ਸੀ। ਤਾਂ ਫਿਰ ਅਸੀਂ ਆਪਣੇ ਅੰਦਰ ਦੇ ਧੁਰ ਨੂੰ ਕਿਵੇਂ ਸਵਾਰੀਏ? ਇਸ ਦਾ ਜਵਾਬ ਗੁਰੂ ਨਾਨਕ ਸਾਹਿਬ ਜਪੁਜੀ ਸਾਹਿਬ ਦੀ ਆਖਰੀ ਪੌੜੀ ਵਿੱਚ ਦਿੰਦੇ ਹਨ, ਘੜੀਐ ਸਬਦੁ ਸੱਚੀ ਟਕਸਾਲ। ਇੱਥੇ ਸੱਚੀ ਟਕਸਾਲ ਦਾ ਮਤਲਬ ਹੈ ਸਾਡਾ ਆਪਣਾ ਜੀਵਨ, ਜਿਸ ਨੂੰ ਅਸੀਂ ਸੱਚ, ਸੰਤੋਖ, ਦਇਆ, ਨਿਮਰਤਾ ਅਤੇ ਗਿਆਨ ਵਰਗੇ ਰੱਬੀ ਗੁਣਾਂ ਨਾਲ ਘੜਦੇ ਹਾਂ। ਜਦੋਂ ਸਾਡਾ ਜੀਵਨ ਖੁਦ ਇੱਕ ਸੱਚੀ ਟਕਸਾਲ ਬਣ ਜਾਂਦਾ ਹੈ, ਤਾਂ ਉਸ ਵਿੱਚੋਂ ਪੈਦਾ ਹੋਣ ਵਾਲੇ ਵਿਚਾਰ ਅਤੇ ਬੋਲ ਵੀ ਸੱਚੇ ਅਤੇ ਰੱਬੀ ਹੋ ਜਾਂਦੇ ਹਨ। ਇਹੀ ਆਪਣੇ ਅੰਦਰ ਵਸਦੇ ਰੱਬ ਦੀ ਆਵਾਜ਼ ਨੂੰ ਸੁਣਨ ਅਤੇ ਉਸ ਵਰਗਾ ਬਣਨ ਦਾ ਤਰੀਕਾ ਹੈ।
ਤਾਂ ਸੰਗਤ ਜੀ, ਅੱਜ ਦੀ ਗੱਲਬਾਤ ਸਾਨੂੰ ਅਸਮਾਨਾਂ ਤੋਂ ਧਰਤੀ ਤੇ ਅਤੇ ਧਰਤੀ ਤੋਂ ਸਾਡੇ ਆਪਣੇ ਦਿਲਾਂ ਦੇ ਅੰਦਰ ਲੈ ਆਈ ਹੈ। ਧੁਰ ਕੀ ਬਾਣੀ ਦਾ ਸੰਕਲਪ ਸਾਨੂੰ ਇਹ ਸਿਖਾਉਂਦਾ ਹੈ ਕਿ ਰੱਬੀ ਆਵਾਜ਼ ਕੋਈ ਬਾਹਰੋਂ ਆਉਣ ਵਾਲਾ ਸੰਦੇਸ਼ ਨਹੀਂ, ਬਲਕਿ ਸਾਡੀ ਆਪਣੀ ਹੀ ਸ਼ੁੱਧ ਹੋਈ ਆਤਮਾ ਦਾ ਸੰਗੀਤ ਹੈ। ਗੁਰੂ ਸਾਹਿਬਾਨ ਦੀ ਮਹਾਨਤਾ ਸਿਰਫ ਇਸ ਵਿੱਚ ਨਹੀਂ ਕਿ ਉਹਨਾਂ ਨੇ ਸਾਨੂੰ ਧੁਰ ਕੀ ਬਾਣੀ ਲਿਖ ਕੇ ਦਿੱਤੀ, ਬਲਕਿ ਇਸ ਵਿੱਚ ਹੈ ਕਿ ਉਹਨਾਂ ਨੇ ਸਾਨੂੰ ਉਹ ਜੀਵਨ ਜਾਚ ਵੀ ਸਿਖਾਈ ਜਿਸ ਨਾਲ ਅਸੀਂ ਆਪਣੇ ਅੰਦਰ ਦੀ ਸੱਚੀ ਟਕਸਾਲ ਘੜ ਸਕਦੇ ਹਾਂ ਅਤੇ ਖੁਦ ਉਸ ਰੱਬੀ ਆਵਾਜ਼ ਨੂੰ ਸੁਣਨ ਦੇ ਕਾਬਲ ਬਣ ਸਕਦੇ ਹਾਂ। ਆਓ, ਰੱਬ ਨੂੰ ਬਾਹਰ ਲੱਭਣ ਦੀ ਬਜਾਏ ਗੁਰਬਾਣੀ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਅੰਦਰ ਦੇ ਧੁਰ ਨੂੰ ਸਵਾਰਨ ਦਾ ਸਫ਼ਰ ਸ਼ੁਰੂ ਕਰੀਏ। ਜੇ ਅੱਜ ਦੀ ਇਹ ਗੱਲਬਾਤ ਤੁਹਾਡੇ ਦਿਲ ਨੂੰ ਛੋਹ ਗਈ ਹੋਵੇ ਅਤੇ ਤੁਹਾਨੂੰ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇ, ਤਾਂ ਇਸ ਵੀਡੀਓ ਨੂੰ ਲਾਈਕ ਕਰਨਾ ਅਤੇ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸਾਂਝੇ ਕਰਨਾ। ਇਸ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਤਾਂ ਕਿ ਇਹ ਗਿਆਨ ਹੋਰਨਾਂ ਤੱਕ ਵੀ ਪਹੁੰਚ ਸਕੇ। ਅਤੇ ਜੇਕਰ ਤੁਸੀਂ ਅਜਿਹੀਆਂ ਹੋਰ ਡੂੰਘੀਆਂ ਗੱਲਾਂ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਗੱਲਬਾਤ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਰੂਹਾਨੀ ਸਫ਼ਰ ਵਿੱਚ ਸਾਡੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।